ਸੱਚੇ ਦਰਬਾਰ ਕੀ ਜੈ। ਜੈਕਾਰਾ ਪੌਣਾ ਹਰੀ ਦੂਤਾਧਾਰੀ ਜੀ ਦਾ। ਬਾਬਾ ਜੀ ਦੇ ਚੇਤਰ ਮਹੀਨੇ ਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਲੱਖਾਂ ਹੀ ਸੰਗਤਾਂ ਆਈ ਜਾਂਦੀਆਂ ਤੇ ਲੱਖਾਂ ਹੀ ਸੰਗਤਾਂ ਜਾਈ ਜਾਂਦੀਆਂ। ਜੈਕਾਰਾ ਪੌਣਾ ਹਰੀ ਦਾ। ਬਾਬਾ ਜੀ ਦੇ ਦਰਬਾਰ ਦੇ ਉੱਤੇ ਲੱਗੀਆਂ ਦੀਆਂ ਜੀ ਰੌਣਕਾਂ ਤੇ ਚਾਲੇ ਹੋ ਗਏ ਨੇ ਚਾਲੂ, ਤੇ ਤੁਸੀਂ ਬਣੇ ਰਹੋ ਆਪਣੇ ਪ੍ਰਿੰਸ ਵੇਗ ਹੁਸ਼ਿਆਰਪੁਰੀਏ ਨਾਲ। ਤੇ ਜਿਹੜੇ ਚੈਨਲ ਦੇ ਵਿੱਚ ਨਵੇਂ ਆਏ ਆ, ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਲਿਖ ਦੇਣਾ ਜੈਕਾਰਾ ਪੌਣਾ ਹਰੀ ਦਾ। ਬੋਲ ਸਾਚੇ ਦਰਬਾਰ ਕੀ ਜੈ। ਚੜ੍ਹਾਈ ਚਾਲੂ ਕਰਤੀ ਦੀ ਆ ਤੇ ਤੁਸੀਂ ਦੇਖ ਸਕਦੇ ਹੋ ਖੂਬਸੂਰਤ ਨਜ਼ਾਰਾ। ਕੁਦਰਤ ਦੇ ਨਜ਼ਾਰਿਆਂ ਨਾਲ ਜੁੜੇ ਰਹੋ ਤੇ ਦੇਖੋ ਨਜ਼ਾਰੇ ਦਰਬਾਰ ਵੱਲ ਨੂੰ ਜਾਂਦੀਆਂ ਸੰਗਤਾਂ ਦੇ ਤੇ ਆ ਰਹੀਆਂ ਸੰਗਤਾਂ। ਦੇਖੋ ਜੀ, ਐਂਟਰੀ ਕਰ ਚੁੱਕੇ ਆ ਅਸੀਂ ਬਰਖੰਡੀ ਤੋਂ ਬਾਬਾ ਪੌਣਾ ਹਰੀ ਦਰਬਾਰ ਵੱਲ ਨੂੰ। ਜੈ ਹੋ, ਵਾਹ ਜੀ ਵਾਹ, ਕਿਆ ਖੂਬਸੂਰਤ ਨਜ਼ਾਰੇ। ਜੈਕਾਰੇ ਲਾਉਂਦੇ ਹੋਏ ਗੱਡੀਆਂ ਜਾ ਰਹੀਆਂ ਜੀ ਪੌਣਾ ਹਰੀ ਦੇ ਦਰਬਾਰ ਤੇ। ਜੈਕਾਰਾ ਪੌਣਾ ਹਰੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਸੋਹਣੀ ਗੁਫਾ ਵਾਲੇ ਬਾਬਾ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਸਭ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਨੀਆਂ ਦੂਤਾਧਾਰੀ ਜੀ। ਏਦਾਂ ਹੀ ਸੰਗਤਾਂ ਨੂੰ ਆਪਣੇ ਦਰਬਾਰ ਤੇ ਬੁਲਾਉਂਦੇ ਰਹਿਣਾ। ਜੈ ਪੌਣਾ ਹਰੀ ਦੂਤਾਧਾਰੀ ਦੀ। ਓਏ ਹੋਏ, ਖੂਬਸੂਰਤ ਨਜ਼ਾਰੇ ਕੁਦਰਤ ਦੇ ਦਿਖਾ ਰਹੇ ਆ ਤੁਹਾਨੂੰ। ਵਾਹ ਜੀ ਵਾਹ, ਵਾਹ, ਜੰਨਤ ਦੇ ਨਜ਼ਾਰੇ ਦਿਖਾ ਰਹੇ ਆ ਤੁਹਾਨੂੰ, ਧਰਤੀ ਤੇ ਸਵਰਗ। ਵਾਹ ਜੀ ਵਾਹ, ਆਹਾ, ਦੇਖ ਸਕਦੇ ਹੋ ਸੰਗਤਾਂ ਨੇ ਲਾਏ ਦੇ ਲੰਗਰ। ਪੌਣਾ ਹਰੀ ਦੇ ਦਰਬਾਰ ਤੇ ਜਾ ਰਹੀਆਂ ਸੰਗਤਾਂ ਲਈ ਬਰਖੰਡੀ ਦਾ ਪਹਿਲਾ ਲੰਗਰ ਦਿਖਾ ਰਹੇ ਆ ਜੀ ਤੁਹਾਨੂੰ। ਬਾਬਾ ਜੀ ਦੀ ਕਿਰਪਾ ਬਣੀ ਦੀ ਆ ਤੇ ਸੰਗਤਾਂ ਪ੍ਰਸ਼ਾਦੇ ਛਕ ਰਹੀਆਂ ਨੇ ਤੇ ਪੌਣਾ ਹਰੀ ਦੇ ਜੈਕਾਰੇ ਲੱਗ ਰਹੇ ਨੇ। ਵਾਹ ਜੀ ਵਾਹ, ਖੂਬਸੂਰਤ ਨਜ਼ਾਰੇ। ਬਾਬਾ ਜੀ ਸਭ ਤੇ ਮਿਹਰਾਂ ਭਰਿਆ ਹੱਥ ਰੱਖਣ। ਵਾਹ ਜੀ ਵਾਹ, ਕਿਆ ਨਜ਼ਾਰੇ ਆ। ਮੌਸਮ ਬਹੁਤ ਹੀ ਖੂਬਸੂਰਤ ਸੁਹਾਨਾ ਹੋ ਚੁੱਕਾ। ਵਾਹ ਜੀ ਵਾਹ। ਲਓ ਭਗਤੋ, ਪਹੁੰਚ ਗਏ ਆ ਟੋਲ ਪਲਾਜ਼ੇ ਦੇ ਕੋਲ। ਇੱਥੇ ਕਟਾਵਾਂਗੇ ਪਰਚੀ ਤੇ ਫਿਰ ਅੱਗੇ ਜਾ ਕੇ ਮਿਲਦੇ ਹਾਂ। ਲਾਲ ਕੀ ਜੈ, ਜੈ ਜੈ। ਬਹੁਤ ਸੁਹਾਨਾ ਹੋ ਗਿਆ ਦਾ ਤੇ ਕਿਣਮਿਣ ਹੋ ਰਹੀ ਆ ਤੇ ਪਹੁੰਚ ਗਏ ਆ ਅਸੀਂ ਫਾਈਨਲੀ ਊਨੇ।
हम आपको खफा नहीं करना चाहते, पर हम भी अनजान थे उस इंसान की मोहब्बत से।
ਤੇ ਦੇਖ ਰਹੇ ਹੋ ਤੁਸੀਂ ਖੂਬਸੂਰਤ ਨਜ਼ਾਰਾ ਪ੍ਰਿੰਸ ਵੇਗ ਹੁਸ਼ਿਆਰਪੁਰੀ ਦੇ ਨਾਲ। ਵਾਹ ਜੀ ਵਾਹ, ਫੁੱਲ ਰੌਣਕਾਂ ਲੱਗੀਆਂ ਦੀਆਂ ਦਰਬਾਰ ਤੇ, ਸੰਗਤਾਂ ਆ ਰਹੀਆਂ ਜਾ ਰਹੀਆਂ।
पता नहीं कब।
ਜੈ ਹੋ,
ਰੱਬ ਪੈਂਦਾ ਜਿਹਨੂੰ ਯਾਰ ਵਿੱਚੋਂ ਗਲੀ ਹਾਸੇ ਲੱਗਦੇ ਆ ਜ਼ਹਿਰ ਕੁੜੇ, ਸ਼ਹਿਰਾਂ ਦੇ ਹੱਥ ਨਹੀਂ ਆਉਣੇ ਪਿੰਡਾਂ ਦੇ ਪੈਰ ਕੁੜੇ।
ਵਾਹ ਜੀ ਵਾਹ। ਊਨਾ ਦੇ ਮੈਂ
ਆਮਦ ਨੂੰ ਗੱਲੀ ਲਾ ਲੈ, ਕਿਹੜਾ ਕੁਝ ਕਹਿੰਦੇ ਆ, ਜਦ ਮਰਜੀ ਦੇਖ ਲਿਆ ਕੇ ਹੱਸਦੇ ਹੀ ਰਹਿੰਦੇ ਆ, ਜਦ ਮਰਜੀ ਦੇਖ ਲਿਆ ਕੇ ਹੱਸਦੇ।
ਲਓ ਜੀ, ਸਿੱਧ ਜੋਗੀ ਜੀ ਨੂੰ ਮੁੜ ਜਾਂਦੀ ਹੈ ਇੱਥੋਂ ਸੜਕ ਊਨੇ ਤੋਂ।
ਤੈਨੂੰ ਵੀ।